ਭਾਈ ਦੇਖੋ ਪਤੰਗ ਪੂਰੇ ਚੜ ਰਹੇ ਨੇ ਅੱਜ। ਉਹ ਲੱਕੀ ਹੋਣੇ ਲੱਗੇ ਹੋਏ ਨੇ ਚੜਾਉਣ। ਹੈਲੋ ਗਾਇਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੁੱਪ ਨਿਕਲੀ ਸੋਹਣੀ ਤੇ ਕੱਲ ਜਿਹੜਾ ਦਿਨ ਸੀ ਬਸੰਤ ਪੰਚਮੀ ਦਾ, ਕੱਲ ਸਾਰਾ ਦਿਨ ਪੈਂਦਾ ਰਿਹਾ ਮੀਂਹ। ਮਨਿੰਦਰ ਲੱਗਿਆ ਹੋਇਆ ਪਤੰਗ ਚੜਾਉਣ, ਹੁਣ ਤਿਆਰੀਆਂ ਚ ਧੁੱਪ ਚ ਕਹਿੰਦਾ ਨਿਕਲ ਆਵੇ ਹੋਰ।
ਹੋਰ ਉਹ ਪਤੰਗ ਉਤਰ ਜਾਣਾ ਨਹੀਂ ਜੀ, ਪਤੰਗ ਉਤਰ ਜਾਣਾ, ਖੋਲੋ ਫਟਾਫਟ।
ਹੈਂ ਖੋਲ ਦਈਏ?
ਹਾਂਜੀ, ਉਹ ਜਤੀਨ ਕੋਲ ਡੋਰ ਜਿਹੜੇ ਕਾਸੇ ਲੱਕੀ ਬਾਰੇ ਤੂੰ ਕੀ ਕਹਿੰਦਾ ਸੀ?
ਕਿਹਦੇ ਕੋਲ ਖੋਲਦੇ ਆ? ਅੱਛਾ
ਹੈਂ, ਲੱਕੀ ਬਾਰੇ ਤੂੰ ਕੀ ਕਹਿੰਦਾ ਸੀ? ਮੈਂ ਕੁਝ ਵੀ ਆਏ ਜਦੋਂ ਕੋ ਗੁੱਟਾ ਆਏ ਜਾ ਵੀ। ਹਾਂ, ਇਹਦੇ ਕੋਲ ਆਏ ਜਾ ਵੀ ਇੱਕ ਗੁੱਟਾ। ਅੱਛਾ,
ਦੁੱਗੂ ਅੱਜ ਪਤੰਗ ਨਹੀਂ ਚੜਾਉਣਾ, ਸਕੂਲ ਜਾਏਗਾ?
ਹੋਰ
ਰਹਿਣ ਦੇ ਅੱਜ ਜਾਣ ਨੂੰ ਯਾਰ।
ਨਹੀਂ, ਹਾਂ, ਡੈਡੀ ਭੇਜਦਾ, ਡੈਡੀ ਭੇਜਦਾ ਨਾ।
ਕਿਉਂ?
ਉਹ ਨਾ, ਉਹ ਮੈਡਮਾਂ ਬੋਲਦੀਆਂ ਨੇ, ਡੈਡੀ ਦੀ ਕਰਨੀ।
ਹੂੰ ਛੁੱਟੀ ਕਰ ਲੈ, ਅੱਜ ਪਤੰਗ ਚੜਾ ਲਈ। ਕੱਲ ਤਾਂ ਚੜਾਇਆ ਨਹੀਂ ਗਿਆ।
ਕੱਲ ਹੀ ਵਿਛਾੜੇ ਨੇ ਚਾਰ ਪੰਜ। ਉਹ ਸਾਡੇ ਸਾਰੇ
ਉਹ ਦੂਏ
ਇੰਨੇ ਵੀ ਕਹਿੰਦਾ ਹੀ ਛੁੱਟੀ ਕਰ ਲਈ। ਤੂੰ ਕਰ ਲੈ ਕਰਨ।
ਇਹ ਇਹ ਨਹੀਂ ਮੈਡਮ ਹੀ ਬੋਲਦੀ ਨਾ।
ਹੈ ਕਰਨ, ਹੈ ਕਰਨ,
ਕੱਲ ਦੇ ਪਤੰਗ ਜਿਹੜਾ ਮੈਂ ਥੱਲੇ ਪਾ ਮੈਂ ਤੇ ਮਾਰ ਲੈ ਤੂੰ ਛੁੱਟੀ, ਪਰ ਫਿਰ ਸਾਲ ਕੰਮ ਪੜਿਓ ਕਰੇ ਹਾਲ ਕਹੀਂ ਨਹੀਂ ਕਿਤੇ
ਫੇਰ ਕੰਮ ਪੜਿਓ। ਚੱਲ ਕੋਈ ਗੱਲ ਨਹੀਂ ਯਾਰ,
ਉਹ ਲੈ ਜਾਣਾ ਯਾਰ।
ਕੁਛ ਨੀ ਹੁੰਦਾ, ਕਰ ਲਈ ਫੇਰ, ਅੱਜ ਕਰ ਲਈ।
ਅੱਜ ਕਰ ਲਈ, ਅੱਜ ਹੀ ਪੱਟਾਂ ਪੈਣੀਆਂ।
ਹੂੰ
ਆਗੇ ਚੜਾ ਲਈ, ਆ ਗਿਆ ਨਹੀਂ ਹੈ ਤੰਗ ਚ ਪੜਿਓ ਦਈਆਂ।
ਬੋਲ ਬੋਲ।
ਹੋਰ ਭਰਾ ਜੀ, ਕਿਆ ਹਾਲ ਚਾਲ ਮਿੱਤਰੋ? ਕੱਲ ਬਸੰਤ ਖਰਾਬ ਹੋ ਗਈ ਸੀਗੀ, ਇਸੇ ਕਰਕੇ ਫਿਰ ਅੱਜ ਧੁੱਪ ਚੜੀ ਆ, ਪਰਮਾਤਮਾ ਨੇ ਸਮਾਂ ਦਿੱਤਾ ਆ। ਵੱਡੇ ਪਤੰਗ ਚਾੜਾਂਗੇ ਅੱਜ, ਢੋਲੇ ਦੀਆਂ ਲਾਵਾਂਗੇ, ਆਨੰਦ ਲਵਾਂਗੇ। ਜੈ ਸਰ।
ਹਾਂ, ਵੈਰੀ ਗੁੱਡ।
ਗਾਈਜ਼, ਹੁਣ ਆਪਾਂ ਗੁੱਟ ਖੋਲਣ ਲੱਗੇ ਆ।
ਹਾਂ
ਆਪਾਂ ਹੁਣ ਇਹਦਾ ਦੇਖੋ ਐ ਕਰਕੇ, ਆ ਦੇਖੋ ਗਾਈਜ਼, ਆ ਦੇਖੋ
ਇਹ ਪਰ ਵਾਲਾ ਇਹ ਘਾਟਾ ਪਵਾਉ।
ਗਾਈਜ਼, ਦੇਖੋ ਹੁਣ ਆਪਾਂ ਕਿਸੇ ਦਾ ਲਵੇ ਨਹੀਂ ਲੱਗਣ ਦੇਣਾ। ਇਹਨੂੰ ਕਹਿਤਾ ਵੀ ਤੂੰ ਲਾ ਪੇਚਾ ਜਾ ਕੇ, ਜਾ ਭੱਜ ਜਾ ਓਏ,
ਹਾਂ,
ਲਵੇ ਨਹੀਂ ਲੱਗਣ ਦੇਣਾ ਤੇਰਾ
ਪੱਕਾ?
ਪੱਕਾ।
ਜੇ ਵੱਡੇ ਗਏ ਤੇਰਾ ਫੇਰ
ਐ ਕਿਵੇਂ ਵੱਢਣਾ ਹੀ ਨੀ ਦੇਣਾ ਆਪਾਂ, ਦੇਖੋ।
ਠੀਕ ਆ। ਚੱਲ ਦੇਖਦੇ ਆ ਫਿਰ ਅੱਜ। ਉਧਰ ਨੇਕ ਲੱਗਾ ਚਾਹ ਪੀਣ। ਕੱਲ ਦੇ ਬਲੌਗ 'ਚ ਤੁਸੀਂ ਦੇਖੇ ਹੀ ਹੋਣਾ, ਇਹ ਬੰਦਾ ਸੀਗਾ।
ਕਿਆ ਰੱਖਿਆ ਕੰਮਾਂ ਕਾਰਾਂ ਚ, ਅੱਜ ਪਤੰਗ ਚਾੜਨੇ ਆ ਭਰਾ। ਤੇ ਭਰਾ ਨੂੰ ਕਿਉਂ ਦੱਸੇ ਭਰਾ, ਕਬੀਲਦਾਰੀਆਂ ਦੇ ਉਲਝਾ ਰੱਖਿਆ ਤੇਰਾ ਭਰਾ। ਚੜੇ ਮਹੀਨੇ ਲੱਖ ਰੁਪਏ ਦੀਆਂ ਕਿਸ਼ਤਾਂ ਕੱਢਣੀਆਂ ਪੈਂਦੀਆਂ ਨੇ ਭਰਾ। ਤੇਰੇ ਭਰਾ ਦੇ ਸ਼ੌਂਕੇ ਮਰ ਗਏ ਨੇ ਭਰਾ।
ਓਏ ਓਏ
ਓਏ ਆ ਜਾ,
ਚੱਲਦਾ।
ਜਮਾ ਹੀ ਕੁਝ ਹੋਰ ਹੀ ਕਰ।
ਗਾਇਸ ਗਾਇਸ, ਹੁਣ ਆਪਣਾ ਪਤੰਗ ਪਾੜ ਗਿਆ, ਵੀ ਨਜ਼ਰ ਲੱਗੀ ਹੋਈ ਅੱਜ, ਨਜ਼ਰ ਪੱਟੂ ਕਿਸੇ ਨੇ ਰੱਖਤਾ ਆਪਣੇ ਦੇ ਉੱਤੇ। ਹੋਰ
ਹਾਂ, ਤੈਨੂੰ ਇਹ- ਤੈਨੂੰ ਚੱਪ ਵੀ ਨਹੀਂ ਕੱਢਣੀ ਆਉਂਦੀ ਤੈਨੂੰ।
ਹੁਣ ਲੈ ਯਾਰ, ਆ ਦੇਖਿਓ ਸਾਹਮਣੇ ਬਸ।
ਹਾਂ, ਮਨਿੰਦਰ ਲਾਉਣ ਲੱਗਿਆ ਪੇਚਾ। ਵੜ ਦੇਗਾ?
ਹੂੰ ਆ ਉਧਰ ਲੈਣਾ ਉਹਨਾਂ ਦਾ ਦੀ
ਚੱਲ ਫਿਰ। ਕਿੱਥੇ ਆ ਪਤੰਗ ਤੇਰਾ?
ਉਹ ਉੱਤੇ ਲੱਗਿਆ, ਉੱਤੇ ਦੇਖੋ।
ਆ ਸੀਗਾ। ਹੈਂ। ਹੂੰ, ਚੱਲ ਲਾ ਲਾ ਹੁਣ।
ਲੈ
ਹੂੰ।
ਵਿੱਚੇ ਉਹਨੇ ਫਸਾ ਲਿਆ ਲਿਆ ਕੇ।
ਸਰ ਜੀ, ਇੱਧਰ ਨੂੰ ਦੇਖ। ਹਾਂ, ਚੜ੍ਹ ਦੋ ਉੱਪਰ, ਚੱਕ ਦੋ, ਚੱਕ ਦੋ, ਹਾਂ, ਚੱਕ ਦੋ, ਚੱਕ ਦੋ, ਚੱਕ ਦੋ, ਚੱਕ ਦੋ, ਚੱਕ ਦੋ, ਚੱਕ ਦੋ। ਉਹ ਥੋੜੀ।
ਲੈ ਹਰਜੀ, ਆ ਚੜਾ ਦੇ।
ਆਈ ਦੇਖੋ, ਪਤੰਗ ਪੂਰੇ ਚੜ ਰਹੇ ਨੇ ਅੱਜ। ਉਹ ਲੱਖੀ ਉਹਨੇ ਲੱਗੇ ਹੋਏ ਨੇ ਚੜਾਉਣ। ਲੱਖੀ ਆ, ਲੱਖੀ ਲੱਗਾ ਚੜਾਉਣ। ਆ ਮਨਿੰਦਰ ਲੱਗਾ ਆਪਣਾ। ਮੰਮੀ ਆ ਕੇ ਚਾਹ ਲੈ ਕੇ।
ਤੀਰਥ ਨਾਲ ਧਰਤੀ
ਇਕੱਠਾ ਹੀ ਉਹ ਕੰਮ ਕਰ ਜਾਂਦੀ ਆ।
ਹਾਂ, ਟੁੱਟ ਗਿਆ ਯਾਰ ਬਾਬਾ।
ਇਹ ਕੀ ਹੋ ਗਿਆ?
ਜਾ ਪਰੇ ਯਾਰ।
ਹੋ ਗਿਆ, ਉਹ ਤੁਹਾਡੀ ਡੋਰ ਮਾੜੀ ਆ।
ਡੋਰ ਮਾੜੀ ਨਹੀਂ, ਸਾਡਾ ਬੰਦਾ ਮਾੜਾ।
ਤੇ ਚੱਲ ਪੈ ਗਿਆ।
ਵੜਦੀ ਹੈ ਫਿਰ। ਚੱਕ
ਓਏ ਚੱਕ ਤੇ ਜਵਾਕਾਂ ਦਾ ਬੇਲਕੀ।
ਚੱਲ ਵੀ ਚੱਲ।
ਕਿਹੜਾ ਤੁਹਾਡਾ?
ਉਹ ਚੜਦਾ ਉੱਪਰ।
ਕਿਹੜਾ ਲਾਲ?
ਹਾਂ, ਡੋਰ ਘੱਟ ਕਰ ਲਾ।
ਤੁਸੀਂ ਲਪੇਟੋ ਨਾ ਮੈਂ।
ਓਏ, ਰੱਖ ਦੇ ਇਹਨਾਂ ਤੇ।
ਆ ਕਿੱਧਰ ਆ ਗਿਆ?
ਆਜਾ ਵੀਰ ਜੀ, ਉੱਧਰ ਕਿੱਥੇ ਇਹਨਾਂ ਚਾਹਨਾ ਹੁੰਦਾ ਸੀ। ਓਏ, ਆਪਣਾ ਕੱਲਿਆਂ ਦਾ ਇੱਧਰ ਪਤੰਗ ਜਾਂਦਾ, ਹੋਰ ਕਿਸੇ ਦਾ ਜਾਂਦਾ ਹੀ ਨਹੀਂ।
ਗਾਈ ਇੱਧਰ ਸਾਰੇ ਛੱਤ ਤੇ ਆਪਣੇ ਦੀ ਲੱਗੇ ਹੋਏ ਨੇ। ਲੈ ਇੱਥੋਂ ਚਾੜਦਾ ਤਾਂ ਪਿੱਚ ਜਦੀ ਪੈ ਜਾਂਦੇ ਨੇ ਯਾਰ।
ਛੱਡ ਦੋ,
ਆ ਜਿਹੜਾ ਚਨੂ ਵਿੱਚ ਆ ਕੇ ਲੱਗ ਗਿਆ ਯਾਰ।
ਛੱਡ ਦੋ ਵੀਰ ਜੀ, ਛੱਡ ਦੋ, ਮੈਂ ਆਪੇ ਲਵੇੜ।
ਚੰਨੂ ਦਾ ਪਤੰਗ ਪਹਿਲਾਂ ਟੁੱਟ ਗਿਆ।
ਉਹ ਛੱਡ ਦੋ ਯਾਰ।
ਇਹਨਾਂ ਦੀ ਤਾਰ ਟੁੱਟ ਗਈ, ਇਹਨਾਂ ਦੀ ਤਾਰ ਟੁੱਟ ਗਈ ਆ।
ਪਤੰਗ ਵੀ ਪਾੜ ਗਿਆ ਗਾਈਸ।
ਲੈ ਟੇਪ ਲਾ ਲੈ ਟੇਪ।
ਗਾਈ ਦੀ ਚੜੂ।
ਉਹ ਫਸ ਗਿਆ ਸੀ ਉਹ ਆਪਣੇ ਕੋਠੇ ਤੇ ਪਤੰਗ।
ਮਾਰੀ ਆ, ਹੋਰ ਕੋਈ ਗੱਲ ਨਹੀਂ। ਲੈ ਆਪਣੀ ਤੋੜ ਲਾ। ਉਹਦੇ ਉਹਦੇ ਕਿਵੇਂ ਲੱਗਿਆ ਹੋਇਆ ਉਹਦੇ ਡੋਰ ਲਪੇਟਣ।
ਜਾ ਪਰੇ ਯਾਰ, ਵਢਾ ਲਿਆ ਇਹਨੇ ਯਾਰ।
ਓ ਯਾਰ ਕੀ ਕਰਤਾ ਯਾਰ ਤੈਂ?
ਉਹ ਟੱਲ ਦਿੱਤੀ ਆ।
ਢਿੱਲ ਕਿਉਂ ਦਿੱਤੀ ਆ ਤੂੰ? ਖਿੱਚਦਾ।
ਢਿੱਲ ਦਿੱਤੀ ਹੋਈ ਨੀ ਯਾਰ ਇਹਨੇ।
ਕਿੱਥੇ?
ਉਹ ਤੇ ਕਿੰਨੀ ਡੋਰ
ਦੇਖੋ।
ਉਹ ਦੇ।
ਕਿੱਥੇ ਇਹ?
ਉਹ ਖਿੱਚਲਾ ਡੋਰ ਮਨਿੰਦਰ।
ਕਿੱਥੋਂ ਲਈ ਆ?
ਜੋ ਇੱਕ ਮਿੰਟ।
ਜੀ ਕਿੱਥੋਂ ਲਈ ਆ ਡੋਰ? ਜੀ ਕਿੱਥੋਂ, ਜੀ ਕਿੱਥੋਂ ਲਈ ਆ ਡੋਰ?
ਨੇਪਾਲ, ਨੇਪਾਲ ਚੋਂ ਆਈ ਹੈ ਜੀ ਡੋਰ।
ਛੱਡ ਦੋ ਜੀ।
ਉਹ ਛੱਡ ਜਾ ਯਾਰ।
ਭਾਬੀ ਪਿੱਛੇ
ਚੱਲ ਆਇਆ ਤੂੰ ਗਵਾਂਢੀ ਦਾ ਹੁਣ ਵਢਾ ਲਿਆ ਗਵਾਂਢੀ।
ਯਾਰ ਕੀ ਆ, ਤੂੰ ਆਪਣੀ ਡੋਰ ਸਾਂਭ ਕੇ ਰੱਖ।
ਇਹ ਸਪੈਸ਼ਲ ਨੇਪਾਲ ਚੋਂ ਹੀ ਆਈ ਆ ਜੀ।
ਨਹੀਂ ਇੰਨਾ ਬੜਾ ਕੇ ਆਪਣੇ ਕੋਲ।
ਹੋਰ ਆਹ ਦੇਖ, ਇਹਨੇ ਉਹਦੇ ਕੁਝ ਕਰਤਾ ਯਾਰ। ਗਾਈ ਇਹਨੇ ਪਤੰਗ ਵਢਾ ਲਿਆ, ਇਹਨੇ ਲੱਸੀ ਕਰਾ ਲਈ ਯਾਰ ਆਹ ਬੰਦੇ ਨੇ।
ਭਾਈ ਇੰਨਾ ਸੋਹਣਾ ਪਤੰਗ ਚੜਦਾ ਸੀ, ਦੇਖ ਲਓ, ਇਹਨੇ ਸਾਡੀ ਲੱਸੀ ਕਰਾਤੀ ਆ।
ਓ ਰੋਹਿਤ, ਓਏ ਰੋਹਿਤ, ਆਪਾਂ ਤੇ ਭਾਈ ਭਾਈ ਆ ਯਾਰ, ਪਤੰਗ ਨਾ ਮਾਰ।
ਕੋਈ ਭਾਈਚਾਰਾ ਨਹੀਂ ਇੱਥੇ।
ਡੋਰ ਇਹਦੀ ਪਤਾ ਨਹੀਂ ਕਿੰਨੇ ਕਿੰਨੇ ਸਾਲ ਪੁਰਾਣੀ, ਇੱਕ ਸਾਲ।
ਕੋਈ ਤੋਤੀ ਆਇਆ, ਦੇਖ ਲਓ, ਇਟਲੀ ਚੋਂ ਆਇਆ ਬੰਦਾ। ਪਿੰਡ ਹੈਗਾ ਰੌਣੀ, ਰੌਣੀ ਤੋਂ ਚੜਾਉਣ ਕਪੂਰਗੜ੍ਹ ਆਇਆ ਆਪਣੇ ਕੋਲ, ਦੇਖ ਲਾ।
ਲੈ ਵੀਰੇ ਕੰਨੀ।
ਕਿਉਂ ਚੜਦਾ ਨਹੀਂ ਤੇਤੋਂ? ਚੜੇਗਾ, ਚੜ ਦੇਗਾ ਅੱਜ? ਹੈਂ, ਪੱਕਾ?
ਪੱਕੀ ਗੱਲ।
ਚੱਲ ਦੇਖਦੇ ਆ ਫਿਰ। ਹੁਣ ਪਹਿਲਾਂ ਕੰਨੀ ਕਹਿੰਦਾ ਦਬਾਉਣੀ ਨਹੀਂ, ਹੁਣ ਦਬਾਉਣ ਲੱਗ ਗਿਆ। ਸ਼ੁਕਰ ਆ ਓਏ ਚਾੜਦਾ, ਓਏ ਚਾੜਦਾ। ਤੇ ਹਲੇ ਵੀ ਪਤੰਗ ਵੈਸੇ ਚੜੀ ਜਾਂਦੇ ਨੇ ਤੇ ਦੇਖੋ ਹਲੇ ਵੀ ਸਮਾਨ ਭਰਿਆ ਪਿਆ। ਤੇ ਓਕੇ ਗਾਇਸ, ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ। ਤੇ ਜੇ ਬਲੌਗ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ ਜੀ। Okay, bye.